ਅਗਲੀ ਜਿਹੜੀ ਹਰਜੋਤ ਸਿੰਘ ਜੀ ਖਬਰ ਕਰੀਏ, ਅਮਰੀਕਾ ਦੇ ਵਿੱਚ ਜਿਹੜੀ ਇਸ ਟਾਈਮ ਸਭ ਤੋਂ ਹੌਟ ਨਿਊਜ਼ ਆ, ਰਾਸ਼ਟਰਪਤੀ ਦੇ ਦੁਆਰਾ ਆਪਣੇ ਮੁੰਡੇ ਨੂੰ ਮਾਫੀ ਦੇਣ ਨੂੰ ਲੈ ਕੇ ਉਹਨਾਂ ਦੀ ਆਪਣੀ ਹੀ ਪਾਰਟੀ ਦੇ ਵਿੱਚ ਹੁਣ ਉਹਨਾਂ ਨੂੰ ਵਿਰੋਧਤਾ ਦਾ ਜਿਹੜਾ ਉਹ ਸਾਹਮਣਾ ਕਰਨਾ ਪੈ ਰਿਹਾ ਹੈਗਾ ਆ। ਹੰਟਰ ਬਾਈਡਨ ਨੂੰ ਪੂਰੀ ਤਰ੍ਹਾਂ ਐਗਜ਼ੋਨਰੇਟ ਕਰਨਾ, ਮਾਫ ਕਰਨ ਨੂੰ ਲੈ ਕੇ ਜਿਹੜਾ ਆ ਡੈਮੋਕ੍ਰੇਟਸ ਤੇ ਇੱਥੋਂ ਤੱਕ ਜਿਹੜੇ ਉਹ ਕਈ ਕਹਿ ਰਹੇ ਆ ਵੀ ਕੋਈ ਵੀ ਫੈਮਿਲੀ, ਕੋਈ ਵੀ ਪਰਿਵਾਰ ਕਾਨੂੰਨ ਤੋਂ ਉੱਤੇ ਨਹੀਂ ਹੋਣਾ ਜਿਹੜਾ ਉਹ ਚਾਹੀਦਾ। ਉਹਨਾਂ ਨੂੰ ਇਹ ਵੀ ਪਤਾ ਹੈ ਵੀ ਹੁਣ ਬੇਸਿਕਲੀ ਜਿਹੜੇ ਪ੍ਰੈਜ਼ੀਡੈਂਟ ਬਾਈਡਨ ਆ, ਉਹਨਾਂ ਨੇ ਪ੍ਰੈਜ਼ੀਡੈਂਟ ਟਰੰਪ ਨੂੰ ਆਉਣ ਵਾਲਿਆਂ ਨੂੰ ਬਹੁਤ ਇੱਕ ਵੱਡਾ ਹਥਿਆਰ ਜਿਹੜਾ ਉਹ ਦੇ ਦਿੱਤਾ, ਜੋ ਇਸ ਫੈਸਲੇ ਦੀ ਆੜ ਦੇ ਵਿੱਚ ਹੋਰ ਵੀ ਉਹ ਆਪ ਵੀ ਇਦਾਂ ਦੇ ਜਿਹੜੇ ਪਾਰਡਨਾਂ ਕਰ ਸਕਦੇ ਆ। ਜਿੱਥੇ ਜਦ ਇਹ ਪਹਿਲਾਂ ਨਹੀਂ ਸੀ ਹੋਇਆ, ਉਹਨਾਂ ਨੂੰ ਕਰਨ ਲੱਗਿਆ ਕਈ ਵਾਰ ਸੋਚਣਾ ਪਿਆ ਕਰਨਾ ਸੀਗਾ, ਹੁਣ ਉਹਨਾਂ ਨੂੰ ਕਹਿੰਦੇ ਵੀ ਬੜੇ ਆਸਾਨੀ ਦੇ ਨਾਲ ਇੱਕ ਪੋਲੀਟੀਕਲ ਕਵਰ ਟਰੰਪ ਹੁਣਾਂ ਨੂੰ ਮਿਲ ਗਿਆ ਆ। ਇੱਕ NBC ਦੇ ਜਿਹੜੇ ਚੱਕ ਟੌਡ ਆ, ਉਹਨਾਂ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਵੀ ਪ੍ਰੈਜ਼ੀਡੈਂਟ ਬਾਈਡਨ ਨੂੰ ਥੈਰੇਪੀ ਦੀ ਜ਼ਰੂਰਤ ਆ, ਜਿਹੜੀ ਹੰਟਰ ਬਾਈਡਨ ਨੂੰ ਉਹਨਾਂ ਨੇ ਪਾਰਡਨ ਕੀਤਾ ਆ, ਉਹਨਾਂ ਨੂੰ ਮਾਫੀ ਜਿਹੜੀ ਉਹ ਦੇ ਦਿੱਤੀ ਹੈਗੀ ਆ। ਸੋ ਸਟੇਟਮੈਂਟ ਜਿਹੜੀ ਆ ਉਹ ਜਿਹੜੀ ਕੀਤੀ ਗਈ ਆ, ਉਸ ਦੇ ਵਿੱਚ ਜਿਹੜੇ ਡੈਮੋਕ੍ਰੇਟਸ ਆ ਉਹ ਕਹਿ ਰਹੇ ਆ ਵੀ ਮਿਸਕੈਰੇਜ ਆਫ ਜਿਹੜਾ ਕਾਈਂਡ ਆਫ ਜਸਟਿਸ ਆ, ਇਹ ਧੱਕਾ ਜਿਹੜਾ ਹੋਇਆ ਆ। ਜਿਹੜੀ ਕਰੀਨ ਜੀਨ ਪੀਅਰ ਆ, ਉਹਨਾਂ ਨੇ ਬਾਈਡਨ ਹੋਣਾਂ ਨੂੰ ਡਿਫੈਂਡ ਕੀਤਾ। ਉੱਥੇ ਜਿਹੜੇ ਵਾਈਟ ਹਾਊਸ ਦੇ ਪ੍ਰੈਸ ਸਕੱਤਰ ਨੇ, ਉਹਨਾਂ ਨੇ ਕਿਹਾ ਵੀ ਬਾਈਡਨ ਹੁਣੀ ਇਹ ਕਹਿੰਦੇ ਰਹੇ ਵੀ ਮੇਰੇ ਮੁੰਡੇ ਦੇ ਨਾਲ ਧੱਕਾ ਜਿਹੜਾ ਆ ਉਹ ਹੋਇਆ ਆ, ਕਹਿੰਦੇ ਵੀ ਹੰਟਰ ਨੂੰ ਸਿੰਗਲ ਆਊਟ ਕੀਤਾ ਗਿਆ ਸੀਗਾ। ਸੋ ਕਹਿੰਦੇ ਵੀ ਪ੍ਰੈਜ਼ੀਡੈਂਟ ਬਲੀਵ ਕਰਦੇ ਸੀ ਵੀ ਇਨਫ is enough, ਤੇ ਉਹਨਾਂ ਨੇ ਜਿਹੜਾ ਇਹ ਐਕਸ਼ਨ ਲੈ ਲਿਆ ਆ। ਜਦ ਕਿ ਆਪਾਂ ਇਹ ਸੁਣਦੇ ਆਏ, ਉਹਨਾਂ ਦੇ ਮੂੰਹੋਂ ਆਪਾਂ ਇਹ ਸੁਣਦੇ ਆਏ ਆ ਪ੍ਰੈਜ਼ੀਡੈਂਟ ਬਾਈਡਨ ਦੇ ਵੀ ਉਹਨਾਂ ਨੇ ਕਿਹਾ ਵੀ ਮੈਂ ਆਪਣੇ ਮੁੰਡੇ ਨੂੰ ਪਾਰਡਨ, ਮਾਫੀ ਜਿਹੜੀ ਉਹ ਨਹੀਂ ਦਊਂਗਾ, ਪਰ ਆਪਣੀ ਉਸ ਚੀਜ਼ ਤੋਂ ਇਹਨਾਂ ਨੇ ਯੂ ਟਰਨ ਮਾਰਦੇ ਹੋਏ ਹੋਰ ਪਹਿਲਾਂ ਵੀ ਕਈ ਚੀਜ਼ਾਂ ਦੇ ਵਿੱਚ ਉਸ ਤੋਂ ਬਾਅਦ ਚ ਆਪਣੇ ਮੁੰਡੇ ਨੂੰ ਉਹਨਾਂ ਨੇ ਵਾਈਫ ਸੌਰੀ ਜਿਹੜਾ ਉਹ ਮਾਫ ਕਰ ਦਿੱਤਾ ਹੈਗਾ ਆ। ਪ੍ਰੈਜ਼ੀਡੈਂਟ ਇਲੈਕਟ ਡੋਨਲਡ ਟਰੰਪ, ਉਹਨਾਂ ਨੇ ਆਪਣੇ ਪਿਛਲੇ ਕਾਰਜਕਾਲ ਦੇ ਵਿੱਚ ਆਪਣੇ, ਜਿੱਦਾਂ ਕੱਲ ਵੀ ਦੱਸਿਆ ਸੀ ਵੀ ਆਪਣੇ ਕੁੜਮ ਨੂੰ ਉਹਨਾਂ ਨੇ ਮਾਫ ਜਿਹੜਾ ਉਹ ਕੀਤਾ ਸੀ। ਇਸ ਤੋਂ ਪਹਿਲਾਂ ਜਿਹੜੇ ਬਿਲ ਕਲਿੰਟਨ ਆ, ਉਹਨਾਂ ਨੇ ਆਪਣੇ ਜਿਹੜਾ ਹਾਫ ਬ੍ਰਦਰ ਆ ਉਸ ਨੂੰ ਵੀ ਇਸ ਤਰੀਕੇ ਦੇ ਨਾਲ ਮਾਫ ਕੀਤਾ ਸੀ। ਕੱਲ ਵੀ ਇਹ ਚਰਚਾ ਛਿੜੀ। ਹੁਣ ਡੈਮੋਕ੍ਰੇਟ ਇਸ ਗੱਲ ਤੋਂ ਉਹਨਾਂ ਨੂੰ ਫਿਕਰਮੰਦੀ ਆ ਵੀ ਜਿਹੜੇ 6 ਜਨਵਰੀ ਵਾਲੇ ਕਨਵਿਕਟਡ ਲੋਕ ਨੇ, ਉਹਨਾਂ ਨੂੰ ਵੀ ਜਿਹੜੇ ਟਰੰਪ ਹੋਣੀ ਆ ਉਹ ਹੁਣ ਮਾਫ ਕਰ ਸਕਦੇ ਹੈਗੇ ਆ। ਸੋ J6 ਫੈਲਨਸ ਜਿਨ੍ਹਾਂ ਨੂੰ ਡੈਮੋਕ੍ਰੇਟਸ ਜਿਹੜਾ ਉਹ ਆਖਦੇ ਨੇ, ਉਹ ਕਹਿੰਦੇ ਵੀ ਉਹਨਾਂ ਦੇ ਕੋਲ ਹੁਣ ਜਸਟੀਫਿਕੇਸ਼ਨ ਆ ਜਾਊਗੀ ਵੀ ਪ੍ਰੈਜ਼ੀਡੈਂਟ ਨੇ ਆਪਣੇ ਮੁੰਡੇ ਨੂੰ ਵੀ ਇਹ ਜਿਹੜਾ ਮਾਫ ਕੀਤਾ, ਸੋ ਇਸ ਤਰੀਕੇ ਦੇ ਨਾਲ ਕੀਤਾ ਜਿਹੜਾ ਉਹ ਜਾ ਸਕਦਾ ਹੈਗਾ ਆ। ਸੋ ਇਹ ਇੱਕ ਵੱਡੀ ਚੀਜ਼ ਜਿਹੜੀ ਹਰਜੋਤ ਸਿੰਘ ਜੀ ਵਾਪਰ ਗਈ ਆ, ਇੱਕ ਡਿਫਰੈਂਸ ਜਿਹੜਾ ਆ ਉਹ ਆ ਗਿਆ ਆ ਇੱਥੇ। ਪੋਲੀਟੀਕਲ ਇੱਕ ਕਹਿ ਸਕਦੇ ਆ ਵੀ ਅਸਲਾ ਟਰੰਪ ਹੋਣਾ ਦੇ ਕੋਲ ਹੁਣ ਨਵਾਂ ਜਿਹੜਾ ਉਹ ਆ ਗਿਆ, ਜੋ ਬਾਈਡਨ ਹੋਣਾ ਨੇ ਇਹ ਕਾਰਵਾਈ ਜਿਹੜੀ ਕੱਲ ਪਾ ਦਿੱਤੀ ਸੀਗੀ।
ਜੀ ਬਿਲਕੁਲ।